ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼੍ਰੋਮਣੀ ਪੰਥ ਅਕਾਲੀ ਅਰਬਾ ਖਰਬਾ ਤਰਨਾ ਦਲ, ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ, ਕਿਰਤੀ ਜਥਾ ਹੁਸ਼ਿਆਰਪੁਰ। ਬੇਨਤੀ ਹੈ ਕਿ ਅਸੀਂ ਸਵਰਨ ਫਾਰਮ ਚੰਡੀਗੜ੍ਹ ਬਾਈਪਾਸ ਤੇ ਖੜ੍ਹੇ ਹਾਂ। ਪਤਾ ਸਾਰਿਆਂ ਨੂੰ ਲੱਗ ਚੁੱਕਾ ਹੈ ਕਿ ਇੱਥੋਂ ਪ੍ਰਵਾਸੀ ਭਜਾ ਦਿੱਤੇ ਗਏ ਸਾਰੇ ਤੇ ਇੱਥੇ ਪੰਜਾਬੀਆਂ ਦੀਆਂ ਅਸੀਂ ਰੇਹੜੀਆਂ, ਸਟਾਲ, ਕਾਟ ਸਾਰੇ ਲਵਾ ਦਿੱਤੇ ਆ। ਤੇ ਇੱਕ ਤੇ ਬੇਨਤੀ ਹੈ ਕਿ ਜਿਹੜੇ ਜਿਹੜੇ ਬੰਦੇ ਵੀ ਨਿਸ਼ਾਨਦੇਹੀ ਕਰਕੇ ਗਏ ਆ, ਉਹ ਛੇਤੀ ਤੋਂ ਛੇਤੀ ਆਪਣਾ ਸਮਾਨ ਰੱਖਣ। ਕੱਲਾ ਇਹ ਨਹੀਂ ਵੀ ਤੁਸੀਂ ਜਗ੍ਹਾ ਮੱਲ ਕੇ ਚਲੇ ਗਏ ਤੇ ਬਾਅਦ 'ਚ ਅੱਡੇ ਲੋਕਾਂ ਨੂੰ ਦਿੰਦੇ ਫਿਰੋ। ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਜੇ ਤੇ ਆ ਕੇ ਠੀਕ ਹੈ, ਨਹੀਂ ਤੇ ਅਸੀਂ ਇੱਥੇ ਕਿਸੇ ਹੋਰ ਨੂੰ ਬਿਠਾ ਦੇਣਾ। ਦੂਜੀ ਬੇਨਤੀ ਇਹ ਆ ਕਿ ਪ੍ਰਵਾਸੀ ਵੀ ਹੱਥ ਪੈਰ ਮਾਰਦੇ ਪਏ ਆ, ਕਿਉਂਕਿ ਸਾਡੇ ਪੰਜਾਬੀ ਹੀ ਹੁਣ ਗਾਲ ਮੂੰਹੋਂ ਨਿਕਲਣ ਲੱਗੀ ਸੀ ਵੀ ਹਟਦੇ ਨਹੀਂਗੇ ਰਿਸ਼ਤਾ ਕਰਨੋਂ ਪੰਜ ਪ੍ਰਵਾਸੀਆਂ ਨੂੰ। ਕਈ ਵਿੱਚ ਬੰਦੇ ਇੱਦਾਂ ਦੇ ਆ, ਜੇ ਕਿਸੇ ਨਾਲ ਕੋਈ ਪੰਗਾ ਪੈਂਦਾ, ਕੋਈ ਗੱਲਬਾਤ ਹੁੰਦੀ ਆ, ਜਿਨ੍ਹਾਂ ਦੀਆਂ ਇੱਥੇ ਦੁਕਾਨਾਂ ਲੱਗੀਆਂ, ਇਹ ਨਾ ਹੋਏ ਮੁੜ ਕੇ ਉਹ ਆਪਣੇ ਉਹ ਸੇਬ ਤੋਲਦੇ ਫਿਰਨ ਤੇ ਅਸੀਂ ਇੱਥੇ ਇਕੱਲੇ ਫਸੇ ਹੋਈਏ। ਸਾਰਿਆਂ ਨੂੰ ਆ ਕੇ ਨਾਲ ਖੜਨਾ ਪੈਣਾ। ਤੇ ਜੇ ਸਾਨੂੰ ਪਤਾ ਲੱਗਾ ਕਿ ਇਹ ਤਮਾਸ਼ਾ ਦੇਖਦੇ ਆ, ਤੇ ਤਮਾਸ਼ਾ ਦੇਖਣ ਵਾਲਿਆਂ ਦਾ ਫਿਰ ਇੱਥੋਂ ਬੋਰੀ ਬਿਸਤਰਾ ਚੁਕਾਵਾਂਗੇ ਆਪਾਂ, ਕਿਉਂਕਿ ਸਾਨੂੰ ਸੰਘਰਸ਼ੀਲ ਬੰਦਿਆਂ ਦੀ ਲੋੜ ਆ, ਮੂਰਤੀਆਂ ਦੀ ਲੋੜ ਹੈ ਨਹੀਂ ਗੀ। ਜਿਹੜੇ ਸੰਘਰਸ਼ ਕਰਨਾ ਚਾਹੁੰਦੇ ਆ ਜ਼ਿੰਦਗੀ ਦੇ ਨਾਲ ਔਰ ਮਿਹਨਤ ਕਰਨੀ ਚਾਹੁੰਦੇ ਆ, ਉਹ ਹੀ ਇੱਥੇ ਆਉਣ। ਨੰਬਰ ਦੋ, ਸਾਡੇ ਇੱਥੇ ਬੰਦੇ ਕਈ ਵਿੱਚ ਹੀ ਘੜੂਸਾਂ ਕੱਢੀ ਜਾਂਦੇ ਆ। ਅਸੀਂ ਪਹਿਲਾਂ ਵੀ ਕਿਹਾ ਸੀ, ਸਾਨੂੰ ਕਿਸੇ ਧਰਮ, ਜਾਤ, ਮਜ਼ਹਬ ਦੇ ਨਾਲ ਕੋਈ ਵੀ ਵਿਤਕਰਾ ਹੈ ਨਹੀਂ। ਕਿਸੇ ਵੀ ਧਰਮ ਦਾ ਬੰਦਾ ਹੋਵੇ, ਕਿਸੇ ਵੀ ਮਜ਼ਹਬ ਦਾ ਬੰਦਾ ਹੋਵੇ, ਉਹ ਇੱਥੇ ਆਪਣਾ ਕੰਮ ਸ਼ੁਰੂ ਕਰ ਸਕਦਾ, ਬਸ਼ਰਤੀਆ ਉਹ ਪੰਜਾਬੀ ਹੋਵੇ ਤੇ ਗਾਂਹ ਵੀ ਪੰਜਾਬੀ ਨੂੰ ਰੁਜ਼ਗਾਰ ਦੇਵੇ। ਜੇ ਉਹਦਾ ਕੰਮ ਜ਼ਿਆਦਾ ਚੱਲ ਪੈਂਦਾ ਤੇ ਕੱਲ੍ਹ ਨੂੰ ਇਹ ਨਾ ਹੋਵੇ ਸਾਨੂੰ ਆਖੇ ਕਿ ਸਾਨੂੰ ਪੰਜਾਬੀ ਕਾਰੀਗਰ ਨਹੀਂ ਮਿਲੇ, ਮੈਂ ਤਾਂ ਭਈਏ ਰੱਖਣੇ ਆ। ਇਹ ਭਈਆਂ ਭੁਈਆਂ ਵਾਲਾ ਕੰਮ ਨਹੀਂ ਚੱਲਣਾ, ਕੰਮ ਬੰਦ ਹੁੰਦਾ ਬੇਸ਼ੱਕ ਹੋ ਜੇ, ਤੇ ਸਾਰਿਆਂ ਨੂੰ ਨਾਲ ਖੜਨਾ ਪੈਣਾ ਜੇ ਕੋਈ ਗੱਲ ਹੁੰਦੀ ਹੈ। ਤੇ ਤੇ ਬਾਕੀ ਜਿਨ੍ਹਾਂ ਨੂੰ ਜਗ੍ਹਾ ਮਿਲੀ ਆ, ਉਹ ਛੇਤੀ ਤੋਂ ਛੇਤੀ ਆਪਣਾ ਕੰਮ ਸ਼ੁਰੂ ਕਰਨ। ਤੇ ਦੂਜੀ ਬੇਨਤੀ ਇਹ ਆ, ਜਿੰਨੇ ਵੀ ਇਹ ਜਗ੍ਹਾ ਬਾਰੇ ਇੱਥੇ ਕੋਈ ਗੱਲ ਕਰਨੀ ਆ, ਬਾਬਾ ਸੁਖਵਿੰਦਰ ਸਿੰਘ ਹੋਰਾਂ ਦੇ ਨਾਲ ਗੱਲ ਕਰੋ, ਇੱਥੇ ਚੌਂਕ 'ਚ ਹੀ ਤੁਹਾਨੂੰ ਮਿਲਣਗੇ। ਤੇ ਇਹਨਾਂ ਦਾ ਨੰਬਰ ਜਿਹੜਾ ਵਾ ਪਹਿਲਾਂ ਵੀ ਦੱਸਿਆ ਸੀ, ਉਣਹੱਤਰ ਜ਼ੀਰੋ ਜ਼ੀਰੋ
six nine zero zero three seven five zero eight seven.
ਹਾਂਜੀ, six nine zero zero three
seven five zero eight seven.
seven five zero eight seven.
Seven.
ਇਹ ਨੰਬਰ ਤੁਸੀਂ ਨੋਟ ਕਰ ਲਓ, ਸਿਰਫ ਇਹਨਾਂ ਨੂੰ ਮਿਲਣਾ। ਸਾਨੂੰ ਇਹ ਨਾ ਮੁੜ ਕੇ ਆਖਿਓ ਕਿ ਸਾਡੀ ਫਲਾਣੇ ਨਿਹੰਗ ਸਿੰਘ ਨਾਲ ਗੱਲ ਹੋ ਗਈ ਸੀ, ਸਾਨੂੰ ਉਹਨੇ ਜਗ੍ਹਾ ਦੇਤੀ ਆ, ਫਲਾਣੀ ਬੀਬੀ ਨਾਲ ਗੱਲ ਹੋ ਗਈ ਸੀ, ਉਹਨੇ ਜਗ੍ਹਾ ਦੇਤੀ ਆ। ਸਿਰਫ ਉਹੀ ਬੰਦਾ ਮੰਨਿਆ ਜਾਏਗਾ ਜਿਹੜਾ ਇਹਨਾਂ ਨਾਲ ਗੱਲ ਕਰਕੇ ਦੁਕਾਨ ਲਾਊਗਾ।
ਅਸੀਂ ਹੋਰ ਕਿਸੇ ਦੀ ਨਹੀਂ ਮੰਨਣੀ, ਕਿਉਂਕਿ ਜਥੇਬੰਦੀ ਵੱਲੋਂ ਇਹਨਾਂ ਨੂੰ ਨਿਰਧਾਰਤ ਕੀਤਾ ਗਿਆ ਇੱਥੇ ਇੱਥੇ ਦੀ ਸੇਵਾ ਅਲਾਟਮੈਂਟ ਦੀ ਜਿਹੜੀ ਇਹਨਾਂ ਨੂੰ ਦਿੱਤੀ ਗਈ ਸਾਰੀ। ਦੂਜੀ ਗੱਲ ਹੋਰ, ਅਸੀਂ ਕਿਸੇ ਤੋਂ ਨਾ ਪੈਸਾ ਲਿਆ ਤੇ ਨਾ ਕਿਸੇ ਤੋਂ ਅਸੀਂ ਪੈਸਾ ਲੈਣਾ ਕੋਈ, ਤੇ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਇਹ ਨਾ ਹੋਵੇ ਕਿ ਬਾਅਦ ਦੇ ਵਿੱਚ ਭੰਡੀ ਪ੍ਰਚਾਰ ਕਰਦੇ ਫਿਰੋ ਤੁਸੀਂ, ਤੇ ਛੇਤੀ ਤੋਂ ਛੇਤੀ ਆ ਕੇ ਆਪਣੇ ਕੰਮ ਸ਼ੁਰੂ ਕਰੋ, ਨਹੀਂ ਤੇ ਫੇਰ ਨਾ ਕਿਹੋ ਵੀ ਸਾਡੀਆਂ ਤਾਰਾਂ ਵੱਢ ਕੇ ਤੇ ਕਿਸੇ ਹੋਰ ਨੂੰ ਬਿਠਾਤਾ। ਲੜਾਈਆਂ ਅਸੀਂ ਕਰੀ ਜਾਂਦੇ ਰੋਜ਼, ਕੰਮ ਤੁਸੀਂ ਕਰਨੇ ਆ, ਸਾਨੂੰ ਕਿਹੜਾ ਕਿਸੇ ਨੇ ਤਨਖਾਹ ਦੇਣੀ ਆ।
ਜਿਹੜਾ ਇੱਕ ਦੁਕਾਨ ਤੇ ਅਸੀਂ ਬਿਠਾਤਾ, ਜਗ੍ਹਾ ਦੇਤੀ ਆ, ਉਹ ਇੱਕ ਵਾਰੀ ਅਸੀਂ ਦੇਤੀ ਉਹਨੂੰ ਜਗ੍ਹਾ, ਉਹ ਆਪਣਾ ਕੰਮ ਕਰੇ ਉੱਥੇ। ਇਹ ਨਹੀਂ ਹੈ ਵੀ ਉਹ ਜਗ੍ਹਾ ਦੂਸਰੇ ਦੀ ਮੱਲੇ ਜਾਂ ਦੂਸਰੇ ਦੀ ਰੇਹੜੀ ਲਵਾਵੇ ਜਾਂ ਕਿਸੇ ਦੀ ਵੀ ਰੇਹੜੀ ਲਵਾਵੇ ਨਾ, ਉਹ ਆਪਣੀ ਜਗ੍ਹਾ ਦੇ ਉੱਤੇ ਆਪ ਰਹੇ, ਕਬਜ਼ ਰਹੇ, ਸਾਡੇ ਕੋਲ ਬਾਰ-ਬਾਰ ਦੁਬਾਰਾ ਨਾ ਆਵੇ। ਜੇ ਕੋਈ ਉੱਦਾਂ ਉਹਨੂੰ ਕੋਈ ਮੁਸ਼ਕਲ ਬਾਹਰਲਾ ਬੰਦਾ ਤੰਗ ਕਰਦਾ, ਫੇਰ ਸਾਡੇ ਕੋਲ ਆਵੇ। ਤੁਸੀਂ ਤਾਂ ਆਪਸ ਵਿੱਚ ਲੜਾਈਆਂ ਕਰੀ ਜਾਂਦੇ ਆ, ਤੁਸੀਂ ਕੰਮ ਕੀ ਕਰਨਾ ਇਸ ਗੱਲ ਇੱਥੇ?
ਦੂਜੀ ਗੱਲ ਹੋਰ, ਇੱਥੇ ਸਿਰਫ ਗਰੀਬ ਬੰਦੇ ਜਿਹੜੇ ਆ ਉਹ ਹੀ ਅਪਰੋਚ ਕਰਨ। ਸ਼ੋਰੂਮਾਂ ਵਾਲੇ ਨਾ ਆਪਣੀਆਂ ਜਗ੍ਹਾ ਮੱਲਣ ਇੱਥੇ ਆ ਕੇ। ਸਾਨੂੰ ਜੇ ਪਤਾ ਲੱਗ ਗਿਆ ਵੀ ਕਿਸੇ ਸ਼ੋਰੂਮ ਵਾਲੇ ਨੇ ਜਾਂ ਵੱਡੀਆਂ ਦੁਕਾਨਾਂ ਵਾਲੇ ਨੇ ਆ ਕੇ ਆਪਣਾ ਇੱਥੇ ਅੱਡਾ ਸਥਾਪਿਤ ਕੀਤਾ, ਤੇ ਉਹ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਸਾਥ ਸਾਰਿਆਂ ਨੂੰ ਦੇਣਾ ਪੈਣਾ, ਸਾਰਿਆਂ ਨੂੰ ਨਾਲ ਖੜੇ ਹੋਣਾ ਪੈਣਾ, ਤੇ ਵੱਧ ਤੋਂ ਵੱਧ ਸਾਡੇ ਨਾਲ ਜੁੜੋ ਤਾਂ ਜੋ ਅਸੀਂ ਇਸ ਨੂੰ ਲੋਕ ਲਹਿਰ ਬਣਾਈਏ ਤੇ ਇਹਨਾਂ ਨੇ ਜਿਹੜਾ ਪੰਜਾਬ 'ਚ ਗੰਦ ਪਾਇਆ ਇਹਨਾਂ ਨੂੰ ਇੱਥੋਂ ਕੱਢੀਏ। ਇਹ ਸਾਰਿਆਂ ਦੇ ਸਾਥ ਨਾਲ ਹੀ ਸੰਭਵ ਆ, ਇਕੱਲਿਆਂ ਦੇ ਨਾਲ ਨਹੀਂ ਹੋਣਾ। ਤੇ ਹੋਰ ਕੋਈ ਬਾਬਾ ਜੀ ਗੱਲ ਕੋਈ ਰਹਿ ਗਈ ਹੋਵੇ ਤੇ?
ਗੱਲ ਇਹ ਹੈ ਵੀ ਮੈਨੂੰ ਤੁਸੀਂ ਮੈਨੂੰ ਆਣ ਕੇ ਪੁੱਛੋ, ਮੈਂ ਆਪਣੇ ਜਥੇਦਾਰਨੀ ਨੂੰ ਪੁੱਛ ਲੂੰਗਾ ਵੀ ਹਾਂ ਇਹ ਜਗ੍ਹਾ ਤੇਰੇ ਕੋਲ ਹੈ ਜਾਂ ਨਹੀਂ ਹੈ, ਤੇ ਉਹ ਮੈਨੂੰ ਪੁੱਛ ਲਵੇ ਵੀ ਇਹ ਜਗ੍ਹਾ ਤੁਸੀਂ ਦਿੱਤੀ ਹੋ ਤੇ ਨਹੀਂ ਹੈ। ਜੇ ਦਿੱਤੀ ਹੋ ਤਾਂ ਨਾ ਅਸੀਂ ਆਪਸ ਵਿੱਚ ਸਮਝੌਤਾ ਕਰਕੇ ਜਿਹੜੀ ਜਗ੍ਹਾ ਨਿਰਧਾਰਤ ਹੋਊਗੀ ਉਹ ਉਹਨੂੰ ਦੇਵਾਂਗੇ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਹੋਰ ਕਰਨੀ ਆ। ਇੱਕ ਬੰਦਾ ਇੱਥੇ ਆਪਣੇ ਆਪ ਨੂੰ ਗੈਂਗਸਟਰ ਸਮਝਦਾ, ਪਹਿਲਾਂ ਮੁਕੱਦਮੇ ਮੁਕੱਦਮੇ ਉਸ ਤੇ ਰਹੇ ਨੇ, ਖੈਰ ਸਾਡੇ ਤੋਂ ਜ਼ਿਆਦਾ ਨਹੀਂ ਰਹੇ ਹੋਣੇ। ਉਹ ਬੰਦੇ ਨੇ ਕਿਤੇ ਮੈਨੂੰ ਫੋਨ ਕੀਤਾ, ਕਹਿੰਦਾ ਮੈਂ ਇੱਥੇ ਰੇਹੜੀਆਂ ਲਾਉਣੀਆਂ ਆਪਣੀਆਂ ਚਾਰ। ਮੈਂ ਕਿਹਾ ਵੀ ਇੱਥੇ ਜਗ੍ਹਾ ਸਾਰੀ ਹੋ ਗਈ ਬੁੱਕ। ਕਹਿੰਦਾ ਕੋਈ ਗੱਲ ਨਹੀਂ, ਜਗ੍ਹਾ ਦਾ ਮੈਂ ਕਰ ਲੂੰਗਾ ਆਪ ਹੀ ਹਿਸਾਬ ਕਿਤਾਬ, ਵੀ ਰੇਹੜੀਆਂ ਮੈਂ ਲਾਉਣੀਆਂ ਇੱਥੇ। ਤੇ ਜਿੱਦਣ ਭਈਏ ਭਜਾਉਣੇ ਸੀ ਤੇ ਤੇਰੀ ਉਦਣ ਗੈਂਗਸਟਰੀ ਤੇ ਤੇਰੀ ਦਾਦਾਗਿਰੀ ਕਿੱਥੇ ਗਈ ਸੀ? ਉਦਣ ਤੇ ਤੁਸੀਂ ਆਏ ਕੋਈ ਨਹੀਂ। ਤੇ ਜੇ ਤੁਹਾਡੇ 'ਚ ਇੰਨਾ ਹੀ ਹੈਗਾ ਨਾ, ਹਿੰਮਤ ਹੈਗੀ ਆ, ਹੋਰ ਬੜੀਆਂ ਜਗ੍ਹਾ ਹੈਗੀਆਂ ਆ, ਜਿਹੜੀ ਆ ਫੂਡ ਮਾਰਕੀਟ ਕਚਹਿਰੀਆਂ ਲਾਗੇ ਆ ਰੇਹੜੀਆਂ ਵਾਲੀ, ਇੱਥੇ ਖਾਲੀ ਕਰਾ ਕੇ ਜਗ੍ਹਾ ਆਪਣੀਆਂ ਰੇਹੜੀਆਂ ਲਵਾ ਲਵੋ। ਮਾਲਪੁਰ ਅੱਡੇ ਤੇ ਹੋਰ ਬੜੀ ਜਗ੍ਹਾ ਹੈਗੀ ਜਗ੍ਹਾ।
ਸ਼ੇਰਾਂ ਦੇ ਕੀਤੇ ਸ਼ਿਕਾਰ ਤੇ ਸਿਰਫ ਗਿੱਦੜ ਬਹਿੰਦੇ ਹੁੰਦੇ ਆ, ਸ਼ੇਰ ਨਹੀਂ ਬਹਿੰਦੇ ਹੁੰਦੇ। ਭਾਵੇਂ ਕੋਈ ਸਾਡਾ ਰਿਸ਼ਤੇਦਾਰ ਵੀ ਹੋਵੇ, ਜਿਹੜਾ ਮਰਜ਼ੀ ਹੋ ਜੇ, ਅਸੀਂ ਇੱਥੇ ਨਹੀਂ ਆ ਕੇ ਉਹਨੂੰ ਟਿਕਣ ਦੇਣਾ। ਜੇ ਕੋਈ ਆ ਕੇ ਆਖੇ ਵੀ ਅਸੀਂ ਰੇ ਆਪਣੇ ਧੱਕੇ ਨਾਲ ਰੇਹੜੀਆਂ ਲਵਾਵਾਂਗੇ, ਇੱਥੇ ਸਿਰਫ ਗਰੀਬ ਬੰਦਿਆਂ ਨੂੰ ਰੁਜ਼ਗਾਰ ਮਿਲਣਾ ਤੇ ਉਹਨਾਂ ਨੂੰ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸ ਦਾ ਨੰਬਰ ਨੋਟ ਕਰ ਲਓ, ਅਠਾਨਵੇਂ ਸਤੱਤਰ ਅਠਾਸੀ ਤਰਵੰਜਾ ਤਰਿਆਨਵੇਂ। ਜ਼ਿਲ੍ਹਾ ਜਥੇਦਾਰ ਅਰਬਾਂ ਖਰਬਾਂ ਤਰਨਾ ਦਲ ਕਿਰਤੀ ਜਥਾ ਹੁਸ਼ਿਆਰਪੁਰ।